ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਸਭ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਧਨਤੇਰਸ ਦੀਆਂ ਬਹੁਤ ਬਹੁਤ ਵਧਾਈਆਂ। ਪਰਮਾਤਮਾ ਸਭ ਲਈ ਖੁਸ਼ੀਆਂ ਲੈ ਕੇ ਆਵੇ, ਹਰ ਘਰ ਵਿੱਚ ਖੁਸ਼ੀ ਹੋਵੇ, ਵਧੀਆ ਵਧੀਆ ਦੀਵਾਲੀ ਆਵੇ ਸਭ ਦੇ ਘਰਾਂ ਵਿੱਚ ਤੇ ਸਭ ਲਈ ਇਹ ਦੀਵਾਲੀ ਜਿਹੜੀ ਸ਼ੁਭ ਹੋਵੇ। ਤੇ ਅੱਜ ਆਪਾਂ ਸਭ ਤੋਂ ਪਹਿਲਾਂ ਜਿਹੜੀ ਆ ਕਮੈਂਟ ਦੇ ਨਾਲ ਸ਼ੁਰੂਆਤ ਕਰਦੇ ਹਾਂ ਵੀਡੀਓ ਦੀ। ਚੰਗੇ ਜਿਹੇ ਕਮੈਂਟ ਦੇ ਨਾਲ ਆਪਾਂ ਸ਼ੁਰੂਆਤ ਕਰਾਂਗੇ। ਭੈਣ ਬਲਵੀਰ ਕੌਰ ਜੋ ਸਾਨੂੰ ਪਿਛਲੇ ਬਹੁਤ ਦਿਨਾਂ ਤੋਂ ਬੜੇ ਵਧੀਆ ਵਧੀਆ ਕਮੈਂਟ ਕਰਦੇ, ਭੈਣ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਦਿਲੋਂ ਧੰਨਵਾਦ ਤੁਹਾਡਾ, ਤੁਸੀਂ ਜੋ ਇੰਨਾ ਪਿਆਰ ਦਿੰਦੇ ਆ। ਬਾਕੀ ਆਪਾਂ ਜਿਹੜੀ ਵੀਡੀਓ ਪਾਉਂਦੇ ਆ, ਜਿਹੜੀ ਵੀ ਵੀਡੀਓ ਅਸੀਂ ਰੈਮੇਡੀ ਤੇ ਤੁਹਾਡੇ ਨਾਲ ਸਕਿਨ ਕੇਅਰ ਤੇ ਸ਼ੇਅਰ ਕਰਦੇ ਤੁਹਾਡੇ ਨਾਲ, ਬਹੁਤ ਭੈਣਾਂ ਦੇ ਸਾਨੂੰ ਬਹੁਤ ਹੀ ਕਮੈਂਟ ਆਉਂਦੇ ਆ ਕਿ ਭੈਣੇ ਸਾਨੂੰ ਉਹਨਾਂ ਦੇ ਨਾਲ ਬੜਾ ਫਾਇਦਾ ਵੀ ਹੁੰਦਾ ਵਾ ਤੇ ਅਸੀਂ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਆਪਣੇ ਫੇਸ ਤੇ ਲਗਾਉਂਦੇ ਆ ਤੇ ਉਹਦੇ ਨਾਲ ਸਾਡੀ ਸਕਿਨ ਬਹੁਤ ਸੋਹਣਾ, ਬੜਾ ਵਧੀਆ ਗਲੋ ਕਰਦੀ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਭੈਣੇ, ਜੋ ਤੁਹਾਨੂੰ ਮੇਰੀ ਦੱਸੀ ਹੋਈ ਰੈਮੇਡੀ ਤੋਂ ਇੰਨਾ ਫਾਇਦਾ ਹੁੰਦਾ ਵਾ ਤੇ ਮੈਨੂੰ ਵੀ ਖੁਸ਼ੀ ਹੁੰਦੀ ਆ ਕਿ ਮੇਰੇ ਦੱਸੀ ਹੋਈ ਚੀਜ਼ ਤੋਂ ਤੁਹਾਡਾ ਫਾਇਦਾ ਹੁੰਦਾ। ਅੱਜ ਵੀ ਆਪਾਂ ਕੁਛ ਇਹੋ ਜਿਹੀ ਵੀਡੀਓ ਲੈ ਕੇ ਆਏ ਆ। ਹੁਣੇ ਆਪਾਂ ਪਿਛਲੇ ਦਿਨਾਂ 'ਚ ਕਿੰਨਾ ਕੰਮ ਧੰਦਾ ਕੀਤਾ ਤੇ ਘੱਟਾ ਮਿੱਟੀ ਜਿਹੜਾ ਆਪਣੀ ਸਕਿਨ ਤੇ ਇੰਨਾ ਪਿਆ ਕਿ ਸਾਡੀ ਸਕਿਨ ਜਿਹੜੀ ਰੰਗੋ ਬੇਰੰਗ ਹੋ ਗਈ ਆ, ਹਨਾ। ਤੇ ਸਭ ਨੂੰ ਆ ਕਿ ਦੀਵਾਲੀ ਤੇ ਅਸੀਂ ਜਿਹੜਾ ਵਾ ਆਪਣੇ ਆਪ ਨੂੰ ਵੀ ਨਿਖਾਰੀਏ। ਮੈਂ ਵੀ ਤੁਹਾਡੇ ਲਈ ਕੁਛ ਇੱਦਾਂ ਦੀ ਹੀ ਰੈਮੇਡੀ ਲੈ ਕੇ ਆਈ ਆ। ਹਮੇਸ਼ਾ ਦੀ ਤਰ੍ਹਾਂ ਮੈਂ ਜਦੋਂ ਵੀ ਕੋਈ ਰੈਮੇਡੀ ਲੈ ਕੇ ਆਉਂਦੀ ਤੇ ਆਪਣੀ ਰਸੋਈ ਤੋਂ ਚੀਜ਼ਾਂ ਤੋਂ ਹੀ ਲੈ ਕੇ ਆਉਂਦੀ ਹਾਂ। ਰਸੋਈ ਦੇ ਵਿੱਚ ਜਿਹੜੀਆਂ ਚੀਜ਼ਾਂ ਹੁੰਦੀਆਂ, ਜਿਹੜੀਆਂ ਕਿ ਸਾਡੇ ਕੰਮ ਖਾਣ ਦੇ ਤੇ ਆਉਂਦੀਆਂ ਹੁੰਦੀਆਂ, ਨਾਲ ਨਾਲ ਸਾਡੀ ਸਕਿਨ ਦੇ ਲਗਾਉਣ ਦੇ ਵੀ ਬੜੀਆਂ ਕੰਮ ਆਉਂਦੀਆਂ, ਬੜੀਆਂ ਹੀ ਫਾਇਦੇਮੰਦ ਹੁੰਦੀਆਂ ਵਾ। ਕਿਉਂਕਿ ਜਦੋਂ ਆਪਾਂ ਸਕਿਨ ਤੇ ਆਪਾਂ ਆਪਣੀ ਸਕਿਨ ਦਾ ਖੁਦ ਧਿਆਨ ਰੱਖਦੇ ਹਾਂ ਤੇ ਸਾਡੀ ਰਸੋਈ 'ਚ ਇੰਨੀਆਂ ਚੀਜ਼ਾਂ ਵਾ ਨਾ ਕਿ ਅਸੀਂ ਪਾਰਲਰ ਤੋਂ ਜ਼ਿਆਦਾ ਆਪਣੀ ਸਕਿਨ ਦਾ ਖੁਦ ਧਿਆਨ ਰੱਖ ਸਕਦੇ ਹਾਂ, ਪਾਰਲਰ ਜਾਣ ਦੀ ਸਾਨੂੰ ਜ਼ਰੂਰਤ ਹੀ ਨਹੀਂ ਪੈਣੀ ਆ। ਸਭ ਤੋਂ ਪਹਿਲਾਂ ਜਿਹੜੀ ਮੈਂ ਚੀਜ਼ ਲੈ ਕੇ ਆਈ ਹਾਂ ਉਹ ਆ ਦਹੀਂ, ਠੀਕ ਹੈ। ਦਹੀਂ ਦੇ ਨਾਲ ਆਪਾਂ ਲਿਆ ਵਾ ਇੱਕ ਨਿੰਬੂ। ਨਿੰਬੂ ਦਾ ਆਪਾਂ ਜ਼ਿਆਦਾ ਇਸਤੇਮਾਲ ਨਹੀਂ ਕਰਾਂਗੇ, ਨਿੰਬੂ ਆਪਾਂ ਲਿਆ, ਕਿੰਨਾ ਕੁ ਇਸਤੇਮਾਲ ਕਰਨਾ ਇਹ ਵੀ ਤੁਹਾਨੂੰ ਦੱਸਾਂਗੇ। ਉਸ ਤੋਂ ਆਪਾਂ ਬਾਅਦ ਲਈ ਆ ਹਲਦੀ। ਮੈਂ ਜਿਹੜੀ ਘਰ ਦੀ ਪੀਸੀ ਹੋਈ ਹਲਦੀ ਲਈ ਆ, ਤੁਸੀਂ ਵੀ ਅਗਰ ਤੁਹਾਡੇ ਕੋਲ ਪੀਸੀ ਹੋਈ ਘਰ ਦੀ ਹਲਦੀ ਨਹੀਂ ਹੈ ਤੇ ਜਿਹੜੀ ਤੁਸੀਂ ਹਲਦੀ ਕਿਚਨ 'ਚ ਇਸਤੇਮਾਲ ਕਰਦੇ ਉਹ ਲੈ ਸਕਦੇ। ਵੈਸੇ ਕਿਚਨ ਵਾਲੀ ਹਲਦੀ ਨਾਲੋਂ ਅਗਰ ਤੁਸੀਂ ਇੱਕ ਵਾਰੀ ਜਿਹੜੀ ਆ ਇਹ ਵਾਲੀ ਪੀਸੀ ਹੋਈ ਹਲਦੀ ਮੰਗਵਾ ਲਓ, ਕਿਉਂਕਿ ਹਲਦੀ ਜਿਹੜੀ ਪੀਸੀ ਹੋਈ ਔਰਗੈਨਿਕ ਹੁੰਦੀ ਉਹ ਔਨਲਾਈਨ ਵੀ ਮਿਲ ਜਾਂਦੀ ਆ। ਉਹਦਾ ਫਾਇਦਾ ਹੁੰਦਾ ਜਿਹੜੀ ਘਰ ਵਿੱਚ ਹਲਦੀ ਉਹਦੇ ਵਿੱਚ ਰੰਗ ਬੜਾ ਪਾਇਆ ਹੁੰਦਾ, ਆਪਾਂ ਜਿਹੜੀ ਕਿਚਨ 'ਚ ਇਸਤੇਮਾਲ ਕਰਦੇ ਆ। ਤੇ ਸਭ ਤੋਂ ਪਹਿਲਾਂ ਮੈਂ ਇੱਥੇ ਇੱਕ ਚਮਚ ਵੱਡਾ ਵਾਲਾ ਦਹੀਂ ਦਾ ਲੈ ਲਿਆ ਵਾ ਤੇ ਦਹੀਂ ਦੇ ਚਮਚ ਦੇ ਵਿੱਚ ਆਪਾਂ ਇੱਥੇ ਕੀ ਚੀਜ਼ ਪਾਉਣੀ ਆ ਦੂਸਰੇ ਨੰਬਰ 'ਚ, ਉਹ ਆਪਾਂ ਪਾਵਾਂਗੇ ਸ਼ਹਿਦ। ਸ਼ਹਿਦ ਦਾ ਜਿਹੜਾ ਆਪਾਂ ਅੱਧਾ ਚਮਚ ਪਾਉਣਾ ਵਾ, ਠੀਕ ਹੈ, ਦੇਖ ਸਕਦੇ ਜੇ ਅੱਧਾ ਚਮਚ ਆਪਾਂ ਜਿਹੜਾ ਸ਼ਹਿਦ ਦਾ ਪਾ ਦੇਣਾ ਵਾ।
ਸ਼ਹਿਦ ਵੀ ਜਿਹੜਾ ਸਾਡੀ ਸਕਿਨ ਨੂੰ ਬੜਾ ਸੋਹਣਾ, ਬੜਾ ਵਧੀਆ ਸੌਫਟ ਵੀ ਕਰਦਾ ਵਾ। ਇਹਦੇ ਨਾਲ ਨਾਲ ਸਾਡੀ ਸਕਿਨ ਨੂੰ ਜਿਹੜਾ ਵਾ ਸਾਡਾ ਰੰਗ ਵੀ ਫੇਅਰ ਕਰਦਾ ਵਾ। ਇਹਦੇ ਦੇਖੋ, ਇੱਧਰ ਆਪਾਂ ਲਿਆ ਵਾ ਨਿੰਬੂ। ਨਿੰਬੂ ਦੇ ਆਪਾਂ ਜ਼ਿਆਦਾ ਡ੍ਰੌਪ ਨਹੀਂ ਪਾਵਾਂਗੇ ਇਹਦੇ ਵਿੱਚ, ਮਾਤਰ ਦੋ ਤੋਂ ਤਿੰਨ ਡ੍ਰੌਪ ਪਾਉਣੇ ਆ, ਠੀਕ ਹੈ। ਜਿਨ੍ਹਾਂ ਨੂੰ ਨਿੰਬੂ ਨਹੀਂ ਸੂਟ ਕਰਦਾ ਉਹ ਇਹਨੂੰ ਨਹੀਂ ਨਾ ਪਾਉਣ, ਠੀਕ ਹੈ। ਬਹੁਤ ਜਾਣੇ ਹੁੰਦੇ ਆ ਕਿ ਜਿਹੜੇ ਨਿੰਬੂ ਜਿਨ੍ਹਾਂ ਦੀ ਸਕਿਨ ਤੇ ਸੂਟ ਨਹੀਂ ਕਰਦਾ ਵਾ। ਇੱਥੇ ਮੈਂ ਜਿਹੜੀ ਹਲਦੀ ਲਈ ਆ, ਮੈਂ ਸਿਰਫ ਇੱਕ ਚੁਟਕੀ ਹਲਦੀ ਦੀ ਪਾਉਣੀ ਉਹਦੇ ਵਿੱਚ, ਜ਼ਿਆਦਾ ਹਲਦੀ ਮੈਂ ਨਹੀਂ ਪਾਉਣੀ ਆ, ਸਿਰਫ ਇੱਕ ਚੁਟਕੀ ਹਲਦੀ ਦੀ ਆਪਾਂ ਪਾਵਾਂਗੇ। ਬਸ ਇੱਕ ਚੁਟਕੀ ਹਲਦੀ ਪੈ ਗਈ ਆ, ਜਿੰਨੀ ਕਿ ਸਾਨੂੰ ਚਾਹੀਦੀ ਸੀ। ਤੇ ਇਹ ਇੱਕ ਬੜੀ ਹੀ ਵਧੀਆ ਜਿਹੜੀ ਆਪਣਾ ਆਪਾਂ ਲੇਪ ਬਣਾ ਲੈਣਾ ਇਹਦਾ। ਇਹ ਵਾਲਾ ਲੇਪ ਜਿਹੜਾ ਆਪਾਂ ਜਦੋਂ ਆਪਣੇ ਫੇਸ ਤੇ ਲਗਾਉਣਾ ਵਾ ਤੇ ਸਭ ਤੋਂ ਪਹਿਲਾਂ ਆਪਾਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਪਾਣੀ ਦੇ ਨਾਲ ਧੋ ਲੈਣਾ, ਸਾਫ਼ ਕਰ ਲੈਣਾ ਵਾ। ਉਸ ਤੋਂ ਬਾਅਦ ਆਪਾਂ ਇਹਦਾ ਜਿਹੜਾ ਵਾ ਲੇਪ ਆਪਣੇ ਫੇਸ ਤੇ ਲਗਾ ਲੈਣਾ ਵਾ। ਇਹਨੂੰ ਫੇਸ ਤੇ ਲਗਾਉਣ ਤੋਂ ਬਾਅਦ ਆਪਾਂ ਇਹਨੂੰ ਦਸ ਤੋਂ ਪੰਦਰਾਂ ਮਿੰਟ ਰੱਖਣਾ ਵਾ। ਕਿਸੇ ਵੀ ਤਰ੍ਹਾਂ ਦੀ ਕੋਈ ਆਪਾਂ ਫੇਸ ਤੇ ਮਸਾਜ ਨਹੀਂ ਕਰਨੀ। ਇਹ ਵਾਲਾ ਲੇਪ ਲਗਾ ਕੇ ਬਸ ਸਿੱਧਾ ਇਹਨੂੰ ਚਿਹਰੇ ਤੇ ਲਗਾਉਣਾ ਵਾ ਤੇ ਲਗਾ ਕੇ ਪੰਦਰਾਂ ਮਿੰਟ ਰੱਖਣ ਤੋਂ ਬਾਅਦ ਆਪਾਂ ਇਹਨੂੰ ਨਾਰਮਲ ਪਾਣੀ ਨਾਲ ਫਿਰ ਸਾਫ਼ ਕਰ ਲਾਂਗੇ। ਕਦੋਂ ਤੇ ਕਿਸ ਤਰ੍ਹਾਂ ਲਗਾਉਣਾ ਵਾ ਇਹ ਵੀ ਆਪਾਂ ਤੁਹਾਨੂੰ ਦੱਸਾਂਗੇ। ਤੁਸੀਂ ਕਿਸੇ ਵੀ ਟਾਈਮ ਦਿਨ ਦੇ ਵਿੱਚ ਇਹਨੂੰ ਆਪਣੇ ਚਿਹਰੇ ਤੇ ਲਗਾ ਸਕਦੇ ਆ। ਬਸ ਇਹੀ ਆ ਕਿ ਲਗਾ ਕੇ ਥੋੜਾ ਧੁੱਪੇ ਨਾ ਜਾਓ, ਧੁੱਪ ਤੋਂ ਜਿੰਨਾ ਹੋ ਸਕੇ ਬਚਾਅ ਕਰੋ। ਫੇਸ ਤੋਂ ਇਲਾਵਾ ਤੁਸੀਂ ਆਪਣੇ ਹੱਥਾਂ ਤੇ, ਆਪਣੇ ਗਲੇ ਤੇ ਵੀ ਤੇ ਵੀ ਲਗਾ ਸਕਦੇ ਆ। ਬਸ ਪੰਦਰਾਂ ਮਿੰਟ ਮੈਂ ਇਹਨੂੰ ਰੱਖੂੰਗੀ, ਉਸ ਤੋਂ ਬਾਅਦ ਮੈਂ ਇਹਨੂੰ ਨਾਰਮਲ ਪਾਣੀ ਨਾਲ ਕਰ ਲੂੰਗੀ ਸਾਫ਼। ਸਾਰੀ ਸਕਿਨ ਤੇ ਮੈਂ ਚੰਗੀ ਤਰ੍ਹਾਂ ਲਗਾ ਲਿਆ ਵਾ, ਕੁਛ ਮਸਾਜ ਨਹੀਂ ਕਰਨੀ ਆਪਾਂ ਇਹਨੂੰ। ਸਾਰੀ ਜਗ੍ਹਾ ਤੇ ਲੱਗ ਗਿਆ ਵਾ, ਪੂਰੇ ਫੇਸ ਤੇ ਲੱਗ ਗਿਆ। ਪੰਦਰਾਂ ਮਿੰਟ ਤੋਂ ਬਾਅਦ ਮੈਨੂੰ ਨਾਰਮਲ ਪਾਣੀ ਨਾਲ ਸਾਫ਼ ਕਰਕੇ ਦਿਖਾਉਣੀ ਤੁਹਾਨੂੰ ਇਹਦਾ ਕਿੰਨਾ ਵਧੀਆ ਤੇ ਕਿੰਨਾ ਚੰਗਾ ਰਿਜ਼ਲਟ ਮਿਲਦਾ ਵਾ। ਵੰਸ਼, ਵੰਸ਼ੂ, ਦੇਖੋ ਆਪਾਂ ਫੇਸ ਨੂੰ ਕਰ ਲਿਆ ਸਾਫ਼। ਆਪਾਂ ਇੱਕਦਮ ਸਾਦੇ ਪਾਣੀ ਨਾਲ ਸਾਫ਼ ਕੀਤਾ। ਫੇਸ ਬਹੁਤ ਸੋਹਣਾ, ਬੜਾ ਸੋਹਣਾ ਗਲੋ ਵੀ ਕਰਨ ਦਿਆ ਤੇ ਚਮਕਣ ਵੀ ਦਿਆ ਵਾ, ਦੇਖ ਸਕਦੇ ਜੇ। ਬਿਲਕੁਲ ਆਪਾਂ ਪੰਦਰਾਂ ਮਿੰਟ ਰੱਖਿਆ ਔਰ ਪੰਦਰਾਂ ਮਿੰਟਾਂ ਬਾਅਦ ਮੈਂ ਜਿਹੜਾ ਸਾਫ਼ ਕੀਤਾ ਔਰ ਇੱਕਦਮ ਮੈਨੂੰ ਆਪਣਾ ਫੇਸ ਜਿਹੜਾ ਤਰੋ ਤਾਜ਼ਾ ਲੱਗਣ ਦਿਆ ਵਾ, ਫਰੈਸ਼ ਵੀ ਲੱਗਣ ਦਿਆ ਵਾ। ਔਰ ਇੰਨਾ ਮਿੱਟੀ ਘੱਟਾ ਜਿਹੜਾ ਇੰਨੇ ਦਿਨਾਂ ਪਹਿਲਾਂ ਪਿਆ, ਉਹ ਸਾਰਾ ਇੱਕਦਮ ਡੈਡ ਸਕਿਨ ਜਿੰਨੀ ਵੀ ਸਾਰੀ ਸਾਫ਼ ਹੋ ਜਾਂਦੀ ਇਹਦੇ ਨਾਲ, ਪੰਦਰਾਂ ਮਿੰਟ ਲਗਾਉਣ ਦੇ ਨਾਲ। ਔਰ ਮੈਂ ਤਾਂ ਹਜੇ ਆਪਣੇ ਹੱਥਾਂ ਔਰ ਬਾਹਾਂ 'ਚ ਵੀ ਕਰਨਾ ਸੀ, ਪਰ ਵੀਡੀਓ ਦੇ ਚੱਲਦੇ ਮੈਂ ਸਿਰਫ ਆਪਣੇ ਫੇਸ ਤੇ ਹੀ ਲਗਾਇਆ ਵਾ। ਤੁਸੀਂ ਆਪਣੇ ਬਾਹਾਂ ਤੇ ਗਲੇ ਤੇ ਵੀ ਇਹ ਵਾਲਾ ਪੈਕ ਬਣਾ ਕੇ ਲਗਾ ਸਕਦੇ ਆ।
ਬਾਕੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ। ਬਾਕੀ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਹਮੇਸ਼ਾ ਦੀ ਤਰ੍ਹਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਨਾਲ ਦੀ ਨਾਲ ਤੁਸੀਂ ਬੈਲ ਦਬਾ ਦਿਓ ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲੇ, ਸਭ ਤੋਂ ਪਹਿਲਾਂ ਸਾਡੀ ਵੀਡੀਓ ਤੁਹਾਡੇ ਤੋਂ ਪਹੁੰਚ ਜਾਏ। ਇੰਨਾ ਬਹੁਤ ਜ਼ਿਆਦਾ ਪਿਆਰ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।